ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Mitti Di Khushboo ਚੈਨਲ ਤੇ ਸਾਰਿਆਂ ਨੂੰ welcome. ਵੀਰ ਜੀ, ਅੱਜ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਨਾਲ ਤੁਹਾਨੂੰ ਅੱਜ ਇੱਕ ਹੋਰ ਨਵੀਂ ਜਾਣਕਾਰੀ ਦੇਵਾਂਗੇ ਕਿ ਅੱਜ ਕੱਲ੍ਹ ਜਿਹੜਾ ਮੌਸਮ ਆ ਤੇ ਬਹੁਤੇ ਕਿਸਾਨ ਵੀਰ ਜਿਹੜੇ ਸਬਜ਼ੀ ਵਾਲੇ ਆ, ਉਹਨਾਂ ਵਾਸਤੇ ਵੀ ਇੱਕ ਵਧੀਆ ਜਾਣਕਾਰੀ ਭਰਪੂਰ ਆ। ਉਹਦੇ ਵਿੱਚ ਤੁਹਾਨੂੰ ਇਹ ਦੱਸਣਾ ਦੱਸਾਂਗੇ ਕਿ ਅਸੀਂ ਜਿਹੜੀਆਂ ਹੁਣ ਸਮਾਂ ਕਿਹੜੀ ਕਿਹੜੀ ਫਸਲ ਦਾ, ਕਿਹੜੀ ਕਿਹੜੀ ਸਬਜ਼ੀ ਅਸੀਂ ਲਾ ਸਕਦੇ ਹਾਂ ਤੇ ਕਿਹੜੀ ਕਿਹੜੀ ਲੱਗੀ ਹੋਈ ਆ ਜਿਹਦੀ ਪੁਟਾਈ ਚੱਲ ਰਹੀ ਆ ਤੇ ਕਿਹਨੂੰ ਅਸੀਂ ਹੋਰ ਵੀ ਅੱਗੇ ਵਧਾ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਅਸੀਂ ਆਹ ਜਿਹੜੀ ਤੁਹਾਨੂੰ ਖਾਲੀ ਜਗ੍ਹਾ ਦਿਖ ਰਹੀ ਆ, ਵਾਹਣ ਜਿਹੜਾ ਵਗਿਆ ਹੋਇਆ, ਇਹਦੀ ਤਿਆਰੀ ਫੁੱਲ ਆ, ਮੁਕੰਮਲ ਆ।
ਵਾਹਣ ਬਲਿਆ ਵਾਹਣ,
ਹੁਣ ਇਹਦੀ ਲਾਸਟ ਵਾਹੀ ਜਿਹੜੀ ਆ ਉਹ ਖਾਦਾਂ ਪਾ ਕੇ, ਆਹ ਜਿਹੜਾ ਪਿੱਛੇ ਤੁਹਾਨੂੰ ਵਾਹਣ ਦੇਖਿਆ ਦੇਖ ਰਿਹਾ ਵਾ ਵੀਡੀਓ ਦੇ ਵਿੱਚ ਵੇਖ ਰਿਹਾ, ਮੇਰੇ ਵੀਰ ਨੇ ਵਿਖਾ ਹੀ ਦਿੱਤਾ ਹੋਣਾ ਤੁਹਾਨੂੰ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਨਾ ਜਿਹੜਾ ਅਸੀਂ ਹੁਣ ਇਹਨੂੰ ਤਿਆਰੀ ਮੁਕੰਮਲ ਹੋ ਚੁੱਕੀ ਇਹਦੀ ਤੇ ਲਾਸਟ ਵਾਹੀ ਆ, ਤੇ ਉਹਦੇ ਲਾਸਟ ਵਾਹੀ ਤੇ ਅਸੀਂ ਖਾਦਾਂ ਪਾਵਾਂਗੇ, ਖਾਦਾਂ ਪਾ ਕੇ ਤੇ ਇਹਦੇ ਸਿਆੜ ਕੱਢੇ ਜਾਣਗੇ।
ਹੂੰ ਇਹ ਚ ਕੀ ਲਾ ਰਹੇ ਹੋ?
ਤੇ ਤੁਹਾਨੂੰ ਉਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਸਿਆੜ ਜਿਹਨੂੰ ਔੜੇ ਕਹਿ ਰਹੇ ਆ ਆਪਾਂ, ਖਾਲਾਂ ਜਿਹਨੂੰ ਕਹਿ ਰਹੇ, ਖਾਲਾਂ ਬਣਾ ਕੇ ਤੇ ਅਸੀਂ ਇੱਥੇ ਪਿਆਜ਼ ਲਾ ਰਹੇ ਹਾਂ।
ਅੱਛਾ ਅੱਛਾ, ਕਿਆ
ਪਿਆਜ਼ ਜਿਹੜਾ ਵਾ ਜਿਹੜਾ ਸਟੋਰ ਹੋਣਾ ਜਿਹਦੀ, ਕਿਉਂਕਿ Punjab ਨਰੋਆ ਦੀ ਅਸੀਂ ਜਿਹੜੀ ਇੱਥੇ ਵੈਰਾਈਟੀ ਉਹ ਲਾ ਰਹੇ ਹਾਂ, ਕਿਸਮ ਲਾ ਰਹੇ ਹਾਂ, ਕਿਉਂਕਿ ਉਹਨੂੰ ਉਹਦਾ ਜਿਹੜਾ ਸਾਈਜ਼ ਹੈ ਇੱਕ ਤਾਂ ਮੀਡੀਅਮ ਰਹਿੰਦਾ ਵਾ, ਇੱਕ ਤਾਂ ਪਾਣੀ ਨਹੀਂ ਹੁੰਦਾ ਉੱਥੇ ਜ਼ਿਆਦਾ, ਅਤੇ ਉਹਦੀ ਇਹ ਵੀ ਸਟੋਰੇਜ ਜਿਹੜੀ ਕਪੈਸਿਟੀ ਆ ਉਹ ਦੇਸੀ, ਅਤੇ ਉਹ ਆਪਣੀ ਯੂਨੀਵਰਸਿਟੀ ਦੀ ਆ ਵੈਰਾਈਟੀ, ਪੰਜਾਬ ਯੂਨੀਵਰਸਿਟੀ ਲੁਧਿਆਣਾ ਦੀ।
ਕਿਸ ਕਿਸਮ? ਠੀਕ, ਅੱਛਾ ਅੱਛਾ, ਹਾਈਬ੍ਰਿਡ ਆ ਕਿ ਦੂਜਾ ਏ? ਦੇਸੀ ਆ, ਠੀਕ ਹੈ, ਠੀਕ ਠੀਕ ਹੈ,
ਉਹਦੇ 'ਚ ਕੀ ਆ ਕਿ ਉਹ ਸਟੋਰੇਜ ਕਪੈਸਿਟੀ ਆ ਨੌ ਤੋਂ ਦਸ ਮਹੀਨੇ ਤੁਸੀਂ ਕਰ ਸਕਦੇ ਹੋ। ਇਹ ਜਿਹੜਾ ਸਾਨੂੰ ਨਵੰਬਰ ਤੱਕ ਜਿਹੜਾ ਵਾ ਪਿਆਜ਼ ਜਿਹੜਾ ਮੁੜ ਕੇ ਸਾਨੂੰ ਜ਼ਰੂਰਤ ਨਹੀਂ ਪਏਗੀ, ਕਿਉਂਕਿ ਨਾਲ ਦੀ ਨਾਲ ਹੀ ਜਿਹੜਾ ਉਹ ਚੱਲਦਾ ਰਹੇਗਾ ਸਾਡਾ ਪਿਆਜ਼ ਜਿਹੜਾ ਨਵੰਬਰ ਤੱਕ ਇਹ ਸਾਡੀ ਜਿਹੜੀ ਆ ਉਹ ਸਾਨੂੰ ਦੁਬਾਰਾ।
ਠੀਕ ਹੈ। ਹੂੰ
ਅਤੇ ਕਿਉਂਕਿ ਉਹਦੇ ਵਿੱਚ ਹੋਰ ਵੀ ਵੈਰਾਈਟੀਆਂ ਆ ਜਾਂਦੀਆਂ, ਕਿਉਂਕਿ ਅੱਗੇ ਸਾਉਣੀ ਦੇ ਪਿਆਜ਼ ਵੀ ਜਿਹੜੇ ਲੱਗਦੇ ਆ, ਉਹਦੇ ਵਿੱਚ ਵੀ ਅਸੀਂ ਤੁਹਾਨੂੰ ਨਾਲ ਦੱਸਾਂਗੇ, ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ।
ਹੂੰ ਹੂੰ
ਪਰ ਇਸ ਬਾਰੇ ਜਿਹੜੀ ਇਹ ਲਾ ਕੇ ਅਤੇ ਤੁਹਾਨੂੰ ਇਹਦਾ ਪ੍ਰੋਫਿਟ ਇਹਦਾ ਜਿਹੜਾ ਵਾ ਫਾਇਦੇ।
ਇਹਦੀਆਂ ਇਹਦੇ 'ਚ ਖਾਦਾਂ ਕਿਹੜੀਆਂ ਆਪਾਂ ਨੂੰ ਮਤਲਬ ਪਾਉਣੀਆਂ ਪੈਣਗੀਆਂ, ਮੇਨ ਜਿਹੜੀਆਂ ਜ਼ਰੂਰੀ ਆ ਗੰਢੇ ਵਾਸਤੇ?
ਇਹਦੇ ਮਿਊਰੇਟ ਆਫ ਪੋਟਾਸ਼ ਜਿਹੜੀ ਆ, ਜਿਹੜੀ ਸਾਨੂੰ ਤੱਤਾਂ ਵਾਸਤੇ, ਨਾਲ ਮੈਗਨੀਜ਼ ਅਤੇ ਕੁਛ ਵੈਰਾਈਟੀਆਂ ਜਿਹੜੀਆਂ ਆਉਂਦੀਆਂ ਨੇ ਕਿ ਰਲੀ ਦੀਆਂ ਆਉਂਦੀਆਂ, ਸਾਰੇ ਸਾਰੇ ਤੱਤਾਂ ਦੀ ਇੱਕ ਖਾਦ ਆਉਂਦੀ ਆ।
ਅੱਛਾ ਅੱਛਾ,
ਤੁਹਾਨੂੰ ਮੈਂ ਕਿਸੇ ਕੰਪਨੀ ਦਾ ਨਾਂ ਨਹੀਂ ਲਾਉਣਾ, ਤੁਹਾਨੂੰ ਉਹ ਡਿਸਪਲੇ ਤੁਹਾਨੂੰ ਦੱਸ ਦਾਂਗੇ ਵਾਰੀ ਵਾਰੀ ਵੀ ਕਿਹੜੀ ਕਿੰਨੀ ਪੈਂਦੀ ਆ।
ਠੀਕ ਹੈ, ਠੀਕ ਹੈ।
ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਦੋਂ ਅਸੀਂ ਲਾ ਲਾਂਗੇ ਨਾ, ਉਹਦੇ ਵਿੱਚ ਤੁਹਾਨੂੰ ਸਾਰਾ ਉਹ ਡਿਕਲੇਅਰ ਕਰ ਦਾਂਗੇ ਕਿ ਕਿਹੜੀ ਕਿਹੜੀ ਖਾਦ ਕਿੰਨੀ ਕਿੰਨੀ ਅਸੀਂ ਪਾਈ ਆ।
ਆਹ ਜਿੱਦਣ ਲਾਵਾਂਗੇ।
ਫਿਲਹਾਲ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਮੋਟੀ ਮੋਟੀ ਦੱਸ ਦਿੰਦੇ ਹਾਂ ਕਿ ਮਿਊਰੇਟ ਆਫ ਪੋਟਾਸ਼, ਡਾਇਆ, ਸੁਪਰ ਅਤੇ ਜਿਹੜੀ ਯੂਰੀਆ ਨਾਈਟ੍ਰੋਜਨ ਆ ਥੋੜ੍ਹੀ ਅਸੀਂ ਇਹਦੇ ਪਾ ਰਾਂਗੇ, ਉਹ ਕਿੰਨੀ ਕਿੰਨੀ ਪਾ ਰਹੇ ਆ ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸ਼ੇਅਰ ਕਰ ਦਾਂਗੇ ਜਦੋਂ ਸਾਡੇ ਪਿਆਜ਼ ਜਿਹੜੇ ਆ ਉਹ ਲੱਗ ਜਾਣਗੇ।
ਹੂੰ ਹੂੰ ਠੀਕ ਹੈ।
ਅਤੇ ਮੈਂ ਦੱਸਣਾ ਚਾਹਾਂਗਾ ਕਿ ਹੁਣ ਤੁਸੀਂ ਸੋਚੋਗੇ ਜਿਹੜੀ ਇਸ ਟਾਈਮ ਪੈਲੀ ਖਾਲੀ ਆ, ਖਾਲੀ ਕਿਵੇਂ ਹੋਈ?
ਹੂੰ
ਉਹਦਾ ਕਾਰਨ ਇਹ ਆ ਕਿ ਅਸੀਂ ਇਹ ਝੋਨੇ ਤੋਂ ਬਾਅਦ ਜਿਹੜੀ ਆ ਇਹ ਖਾਲੀ ਕੀਤੀ ਹੋਈ ਪੈਲੀ ਆ। ਇਹਨੂੰ ਕਿਉਂ ਇੰਨੇ ਮਹੀਨੇ ਖਾਲੀ ਰੱਖਿਆ, ਇਹ ਵੀ ਤੁਸੀਂ ਤੁਹਾਡਾ ਸਵਾਲ ਹੋਏਗਾ ਕਿ ਇੰਨਾ ਵਿੱਚ ਤੁਸੀਂ ਫਸਲ ਵੀ ਲੈ ਸਕਦੇ ਸੀ।
ਹੂੰ ਹੂੰ ਹੂੰ
ਤੁਹਾਨੂੰ ਮੈਂ ਪਹਿਲਾਂ ਵੀ ਇਹ ਵੀਡੀਓ ਦੇ ਵਿੱਚ ਹੈ ਨਾ ਆਪਾਂ ਦੱਸਿਆ ਸੀ, ਸ਼ਾਇਦ ਮੇਰੇ ਨੌਲੇਜ 'ਚ ਆ, ਆਪਾਂ ਉਹ ਸ਼ੇਅਰ ਕੀਤਾ ਸੀ ਕਿ ਕਈ ਫਸਲਾਂ ਦੇ ਵਾਸਤੇ ਸਾਨੂੰ ਕੁਝ ਸਮਾਂ ਪੈਲੀ ਖਾਲੀ ਰੱਖਣੀ ਜ਼ਰੂਰ ਜ਼ਰੂਰਤ ਪੈਂਦੀ ਆ।
ਆਹੋ, ਚਾ ਇਹਨੂੰ ਤਿੰਨ ਮਹੀਨੇ ਹੋ ਗਏ। ਹੂੰ
ਉਹਦਾ ਕਾਰਨ ਜਿਹੜੀ ਆ ਘਾਹ ਆ ਵਿੱਚ ਜਿਹੜਾ ਨਦੀਨ ਆ, ਇਹ ਸਾਡੇ ਬਹੁਤ ਜ਼ਿਆਦਾ ਕਈ ਵੈਰਾਈਟੀਆਂ ਇੱਦਾਂ ਦੀਆਂ ਕਿ ਉਹ ਫਸਲ ਦੇ ਨਾਲ ਹੀ ਉੱਗਦੇ ਨੇ, ਉੱਦਾਂ ਨਹੀਂ ਉੱਗਦੇ।
ਨਦੀਨ ਚੜਿਆ। ਹੂੰ ਹੂੰ
ਉਹਨੂੰ ਉਗਾਉਣ ਵਾਸਤੇ ਅਸੀਂ ਵਿੱਚ ਇਹਦੇ ਕਣਕ ਦਾ ਛਿੱਟਾ, ਥੋੜ੍ਹਾ ਜਵੇ ਦਾ, ਥੋੜ੍ਹਾ ਸਰ੍ਹੋਂ ਦਾ, ਕੁਛ ਫਸਲਾਂ ਦੇ ਨਾਲ ਮਿਕਸ ਹੋ ਕੇ ਜਿਹੜੇ ਨਦੀਨ ਆ ਸਾਡੇ ਜਿਹੜੇ ਆ ਉਹ ਪਰਾਗਣ ਜਿਹਨੂੰ ਅਸੀਂ ਕਹਿ ਦਿੰਦੇ, ਉਹ ਜਦੋਂ ਅਸੀਂ ਫਸਲ ਬੀਜਾਂਗੇ ਉਦੋਂ ਹੀ ਉੱਗਣਗੇ।
ਉਹ ਜ਼ਿਆਦਾ ਨਿਕਲਦੇ ਆ। ਹੂੰ
ਨਹੀਂ ਤਾਂ ਤੁਸੀਂ ਆਮ ਅਦਰਵਾਈਜ਼ ਵੇਖ ਲਓ ਜਿਹੜੇ ਆ ਨਾ ਨਦੀਨ ਨਹੀਂ ਉੱਗਦੇ, ਅਤੇ ਉਹ ਉੱਗਣਗੇ।
ਆਹ ਨਹੀਂ ਉੱਗਦੇ। ਹੂੰ ਹੂੰ
ਅਸੀਂ ਛਿੱਟਾ ਦਿੱਤਾ ਸੀ ਵਿੱਚ, ਉਹਦੇ ਨਾਲ ਪਰਾਗਣ ਹੋ ਕੇ ਨਦੀਨ ਉੱਗ ਗਏ।
ਹੂੰ
ਜਦੋਂ ਉੱਗ ਗਏ ਉਹਦੇ ਬਾਅਦ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਖਤਮ ਕਰ ਦਿੱਤਾ।
ਹੂੰ
ਉਹਦੇ ਵਿੱਚ ਸਾਡਾ ਦਵਾਈਆਂ ਦਾ ਖਰਚਾ ਘਟੇਗਾ, ਠੀਕ ਹੈ।
ਹੂੰ
ਉਹਦੇ ਵਿੱਚ ਸਾਡੀ ਜਿਹੜੀ ਫਸਲ ਇੱਕ ਨਰੋਈ ਫਸਲ ਜਿਹਨੂੰ ਅਸੀਂ ਕਹਿ ਸਕਦੇ ਹਾਂ, ਜਿਹੜੀ ਫੰਗਸ ਆ, ਫੰਗਸ ਵੀ ਜਿਹੜੀ ਸਾਡੀ ਉਹ ਮਰ ਜਾਏਗੀ, ਕਿਉਂਕਿ ਪੈਲੀ ਖੁੱਲ੍ਹੀ 'ਚ ਪਈ ਰਹੀ ਹੈ, ਧੁੱਪਾਂ ਲੱਗ ਗਈਆਂ ਤੇ ਹੈ ਨਾ ਇਹਨੂੰ ਬਾਰ-ਬਾਰ ਫੋਲਿਆ ਅਤੇ ਸਾਡੀ ਜਿਹੜੀ ਫੰਗਸ ਆ ਅਤੇ ਸਾਡੇ ਜਿਹੜੇ ਤੱਤ ਆ ਉਹ ਜਿਹੜੇ ਉਹ ਵੱਧ ਗਏ।
ਮਰ ਜਾ ਆ ਖੁੱਲੇ ਆ, ਧੁੱਪਾਂ ਲੱਗ ਗਈਆਂ। ਹੂੰ ਹੂੰ ਹੂੰ
ਖੁੱਲ੍ਹੀ ਦੇ ਨਾਲ ਹਵਾ, ਆਕਸੀਜਨ ਜਿਹੜੀ ਜ਼ਮੀਨ ਨੂੰ ਸਾਨੂੰ ਕਿ ਅਸੀਂ ਰੈਸਟ ਮਿਲ ਗਈ।
ਰੈਸਟ ਮਿਲ ਗਈ ਜ਼ਮੀਨ ਨੂੰ।
ਹਾਂਜੀ, ਅਤੇ ਅਸੀਂ ਚੁਕੰਦਰ ਲਾਉਂਦੇ ਰਹੇ ਹਾਂ ਅਤੇ ਚੁਕੰਦਰ ਦੇ ਕਾਰਨ ਬਹੁਤ ਜਿਹੜੇ ਵਾਈਟ ਚੁਕੰਦਰ ਹੁੰਦਾ ਉਹ ਪਹਿਲਾਂ ਬਹੁਤ ਲਾਉਂਦੇ ਰਹੇ ਹਾਂ, ਉਹਦੇ ਨਾਲ ਫੰਗਸ ਬਹੁਤ ਜ਼ਮੀਨ ਦੇ ਵਿੱਚ ਕਈਆਂ 'ਚ ਆ ਜਾਂਦੀ ਆ, ਅਤੇ ਇਸ ਵਾਸਤੇ ਅਸੀਂ ਇਹਨੂੰ ਖਾਲੀ ਰੱਖਿਆ ਵਾ ਅਤੇ ਹੁਣ ਇਹਦੀ ਤਿਆਰੀ ਹੋ ਚੁੱਕੀ ਆ, ਇਹਦੇ ਲਾਵਾਂਗੇ।
ਹੂੰ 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 ਠੀਕ ਹੈ,
ਇਸ ਟਾਈਮ ਸਾਡੇ ਕੋਲ ਜਿਹੜੀ ਆ ਪਾਲਕ ਆ, ਕੁਝ ਇੱਕ ਕਨਾਲ ਤੋਂ ਪਲੱਸ ਆ, ਉਹ ਸਾਡੀ ਪਾਲਕ ਜਿਹੜੀ ਆ ਅਗਲੀ ਨਵੀਂ ਪਾਲਕ ਤੱਕ, ਮਤਲਬ ਮੰਨ ਲਓ ਉਹਨੂੰ ਫਰਵਰੀ ਤੱਕ ਜਿਹੜੀ ਆ ਪਾਲਕ ਉਹ ਸਾਡੀ ਚੱਲੇਗੀ।
ਠੀਕ ਹੈ,
ਉਹਦੇ ਨਾਲ ਫਿਰ ਅਸੀਂ ਵਿੱਚ ਵਿੱਚ ਜਿਹੜੀ ਆ ਇੱਕ ਸਾਈਡ ਤੋਂ ਪੁੱਟ ਕੇ ਉਹਨੂੰ ਅਤੇ ਛੋਟੀ ਮਸ਼ੀਨ ਦੇ ਨਾਲ ਫਿਰ ਕੇਰ ਦਾਂਗੇ ਉਹਦੇ ਵਿੱਚ ਹੀ।
ਚੱਲੋ
ਅਤੇ ਜਿਹੜੀ ਸਾਡੀ ਪਾਲਕ ਆ ਹੋਲੀਆਂ ਦੇ ਬਾਅਦ ਸਾਨੂੰ, ਕਿਉਂਕਿ ਹੋਲੀਆਂ ਦੇ ਵਿੱਚ ਆਮ ਦੀ ਸੰਗਤ ਵੇਖੋ ਜ਼ਰੂਰਤ ਹੁੰਦੀ ਆ ਅਤੇ ਬਹੁਤ ਡਿਮਾਂਡ ਹੁੰਦੀ ਪਾਲਕ ਦੀ, ਅਤੇ ਸਾਡੀ ਜਿਹੜੀ ਪਾਲਕ ਦੀ ਫਸਲ ਆ ਸਾਨੂੰ ਚੰਗੇ ਪੈਸੇ ਦੇਵੇਗੀ।
ਠੀਕ ਹੈ। ਹਾਂ ਹੂੰ
ਅਤੇ ਮੂਲੀ ਆ, ਮੂਲੀ ਉਸ ਸਮੇਂ ਵੀ ਜ਼ਰੂਰਤ ਹੁੰਦੀ ਆ।
ਹੂੰ
ਫਿਰ ਧਨੀਆ ਵਾ, ਧਨੀਆ ਵੀ ਤੁਹਾਨੂੰ ਪਤਾ ਰੈਗੂਲਰ ਵਿਆਹ ਸ਼ਾਦੀਆਂ ਦੇ ਵਿੱਚ ਬਹੁਤ ਲੱਗਦਾ ਵਾ, ਡਿਮਾਂਡ ਆ ਉਹਦੀ ਧਨੀਆ ਤੇ ਚੰਗਾ।
ਵਰਤਿਆ ਜਾਂਦਾ। ਹੂੰ
ਇਸ ਟਾਈਮ ਵੀ ਚਲੋ ਵੀਹ ਤੋਂ ਪੱਚੀ ਰੁਪਏ ਜਾ ਰਿਹਾ ਇਸ ਟਾਈਮ ਵੀ ਧਨੀਆ ਵੀ। ਚਲੋ ਮੂਲੀ ਡਾਊਨ ਆ, ਥੋੜ੍ਹੀ ਪਾਲਕ ਡਾਊਨ ਆ, ਪਰ ਫਿਰ ਵੀ ਸਾਨੂੰ ਉਹ ਆ ਜਿਹੜਾ ਸਾਡੀ ਆਊਟਪੁੱਟ ਦੇ ਰਹੀ ਹੈ, ਡੇਲੀ ਖਰਚਾ ਜਿਹੜਾ ਵਾ ਉਹ ਦੇ ਰਹੀ ਆ।
ਹੂੰ
ਹੋਰ ਫਸਲਾਂ ਜਿਹੜੀਆਂ ਜਿਸ ਤਰ੍ਹਾਂ ਲਸਣ ਆ, ਲਸਣ ਆ, ਲਸਣ ਦੀ ਜਿਹੜੀ ਗਰੋਥ ਇਸ ਟਾਈਮ ਤੁਹਾਨੂੰ ਪਤਾ ਕਿ ਜਿਹੜੀ ਉਹਦੀ ਜ਼ਰੂਰਤ ਆ ਉਹ ਆ ਪੂਰੀ ਹੋ ਰਹੀ ਆ, ਉਹਨੂੰ ਖਾਦਾਂ ਦਵਾਈਆਂ ਪਈਆਂ ਹੋਈਆਂ, ਕੋਈ ਜ਼ਿਆਦਾ ਲੋੜ ਨਹੀਂ ਪੈਂਦੀ ਉਹਨੂੰ। ਹਾਈ ਲੈਵਲ 'ਤੇ ਤੁਸੀਂ ਕਰਨਾ ਵਾ, ਉਹਦੇ ਵਾਸਤੇ ਤੁਹਾਨੂੰ ਅਗਲੀ ਇੱਕ ਵੱਖਰੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਹਾਈ ਲੈਵਲ 'ਤੇ ਤੁਸੀਂ ਜਿਸ ਤਰ੍ਹਾਂ ਕਿੱਲਾ ਦੋ ਕਿੱਲੇ ਲਾਉਣੇ ਆ, ਉਹਦੇ ਵਾਸਤੇ ਕੀ ਕੀ ਜ਼ਰੂਰਤ ਆ, ਕਿੰਨਾ ਤੁਸੀਂ ਬੀਜ ਚਾਹੀਦਾ, ਕਿੰਨੀ ਉਹਦੀ ਚਾਹੀਦੀ ਆ।
ਹੂੰ
ਇਸ ਵਾਸਤੇ ਅਸੀਂ ਫਿਲਹਾਲ ਤਾਂ ਅਸੀਂ ਗੰਢਿਆਂ ਦਾ ਤੁਹਾਨੂੰ ਜਿਹੜਾ ਵਾ ਉਹ ਅਗਲੀ ਵੀਡੀਓ 'ਚ ਨਾਲ ਦੀ ਨਾਲ ਹੀ ਹੁਣ ਦੱਸਾਂਗੇ।
ਹੂੰ
ਇਹਦਾ ਸਹੀ ਟਾਈਮ ਜਿਹੜਾ ਵਾ ਆਮ ਵੀਰਾਂ ਨੂੰ ਪੁੱਛਾਂਗੇ, ਜੇ ਤੁਸੀਂ ਆਪ ਖੁਦ ਪਨੀਰੀ ਤਿਆਰ ਕੀਤੀ ਆ ਤੇ ਉਹ ਸਭ ਨਾਲੋਂ ਵਧੀਆ, ਉਹਦੇ ਵਿੱਚ ਤੁਹਾਡਾ ਖਰਚਾ ਨਾ ਮਾਤਰ ਹੀ ਆਏਗਾ। ਅਤੇ ਜੇ ਤੁਸੀਂ ਬਾਜ਼ਾਰ 'ਚੋਂ ਲਓਗੇ ਤੁਹਾਡਾ ਇਹ ਪੰਜੀ ਹਜ਼ਾਰ ਤੋਂ ਪਲੱਸ ਹੀ ਜਾਏਗਾ ਜਿਹੜਾ ਤੁਹਾਡਾ ਇਹ ਇੱਕ ਏਕੜ ਵਾਸਤੇ ਜਿਹੜਾ ਤੁਹਾਡਾ ਬੀਜ ਮਿਲੇਗਾ ਤੁਹਾਨੂੰ ਪੰਜੀ ਹਜ਼ਾਰ ਦਾ ਤਕਰੀਬਨ ਤਕਰੀਬਨ ਇੱਕ ਏਕੜ ਵਾਸਤੇ ਤੁਹਾਨੂੰ ਕਣ ਮਿਲੇਗਾ।
ਹੂੰ ਹੂੰ ਜੀ ਖਾਣ
ਉਹਦੇ ਬਾਅਦ ਜਿਹੜਾ ਸਹੀ ਸਮਾਂ ਵਾ ਉਹ ਤੁਹਾਡਾ ਲਾਸਟ ਦਸੰਬਰ ਤੋਂ ਲੈ ਕੇ ਜਨਵਰੀ ਦਾ ਪੂਰਾ ਮਹੀਨਾ ਤੁਹਾਡਾ ਜਿਹੜਾ ਵਾ ਇਹ ਪਿਆਜ਼ ਲਾਉਣ ਦਾ ਸਹੀ ਸਮਾਂ ਵਾ।
ਸਮਾਂ।
ਅਸੀਂ ਇਹਦੀ ਤਿਆਰੀ ਜਿਹੜੀ ਆ, ਅਸੀਂ ਹੁਣ ਪੰਜ ਤਰੀਕ ਤੋਂ ਬਾਅਦ ਇਹਨੂੰ ਜਿਹੜਾ ਵਾ ਅਸੀਂ ਇਹਨੂੰ ਜਨਵਰੀ ਪੰਜ ਦੋ ਹਜ਼ਾਰ ਛੱਬੀ ਤੋਂ ਅਸੀਂ ਜਿਹੜਾ ਇਹਨੂੰ ਲ- ਇਹਦੀ ਜਿਹੜੀ ਆ ਪਲਾਂਟੇਸ਼ਨ ਕਰ ਦਾਂਗੇ।
ਬਜਾਏ ਹੂੰ
ਪਲਾਂਟੇਸ਼ਨ ਹੋਣ ਦੇ ਬਾਅਦ ਜਿਹੜਾ ਵਾ ਇਹਦਾ ਤੁਹਾਨੂੰ ਵਿਖਾਵਾਂਗੇ ਉਹ ਵੀਡੀਓ ਜਿਹੜੀ ਪਲਾਂਟੇਸ਼ਨ ਹੋਈ ਆ, ਤੇ ਉਹਦੇ ਪਲਾਂਟੇਸ਼ਨ ਦੇ ਵਿੱਚ ਨਾਲ ਨਾਲ ਮੈਂ ਦੱਸਾਂਗੇ ਕਿ ਤੁਹਾਨੂੰ ਇਹਨੂੰ ਕਦੋਂ ਕਿੰਨਾ ਪਾਣੀ ਲਾਇਆ, ਕਿੰਨੀ ਦੇ ਕਿੰਨਾ ਕਿੰਨਾ ਪਾਣੀ, ਕਿੰਨੀ ਸਰਵਾਈ ਚਾਹੀਦੀ ਹੈ ਅਤੇ ਕਿੰਨੀਆਂ ਖੇਲਾਂ ਅਤੇ ਕਿੰਨੀ ਵਿੱਥ ਜਿਹੜੀ ਇਹਦੀ ਸਪੇਸ ਆ, ਫਾਸਲਾ ਵਾ, ਉਹ ਸਾਰਾ ਤੁਹਾਨੂੰ ਡਿਸਪਲੇ ਕਰਾਂਗੇ, ਸਾਰਾ ਵਿਖਾਵਾਂਗੇ, ਜਾਣਕਾਰੀ ਦੇਵਾਂਗੇ।
ਫਾਸਲਾ ਚਾਹੀਦਾ, ਹੂੰ
ਹੋਰ ਮੇਰੇ ਕਿਸੇ ਵੀਰ ਦਾ ਸਵਾਲ ਜਵਾਬ ਹੋਵੇ ਉਹ ਮੇਰਾ ਵੀਰ ਕਮੈਂਟ 'ਚ ਕਰਕੇ ਤੇ ਦੱਸ ਸਕਦੇ। ਇਸ ਵਾਰ ਅਸੀਂ ਜਿਹੜਾ ਵਾ ਲਾ ਰਹੇ ਆ ਨਾ, ਜਿਹੜਾ ਇੱਕ ਇੱਕ ਏਕੜ ਤੋਂ ਪਲੱਸ ਆ, ਇਹ ਇੱਕ ਕਿੱਲਾ ਤੇ ਦੋ ਕਨਾਲਾਂ ਥਾਂ ਆ ਜਿਹਦੇ ਵਿੱਚ ਅਸੀਂ ਇਹ ਲਾ ਰਹੇ ਹਾਂ।
ਠੀਕ ਆ,
ਅਤੇ ਜਿਹੜਾ ਦੋ ਕਨਾਲਾਂ ਥਾਂ ਆ ਉਹਦੇ ਵਿੱਚ ਅਸੀਂ ਪਿਆਜ਼ ਨਹੀਂ ਲਾ ਰਹੇ, ਉਹਦੇ ਵਿੱਚ ਅਸੀਂ ਮੱਕੀ, ਜਿਹੜੀ ਮੱਕੀ ਆ ਚੋਕ ਕੇ ਉਹਦੇ ਨਾਲ ਜਿਹੜੇ ਆ ਵੱਲਾਂ ਵਾਲੇ ਜਿਸ ਤਰ੍ਹਾਂ ਤੋਰੀ, ਕਰੇਲਾ ਅਤੇ ਕੱਦੂ, ਉਹਨੂੰ ਪਲਾਂਟੇਸ਼ਨ ਕਰ ਰਹੇ ਹਾਂ ਕਿ ਜਿਹੜੀ ਉੱਤੋਂ ਸਾਡਾ ਕੋਰਾ ਪੈ ਰਿਹਾ ਜਾਂ ਉੱਤੇ ਠੰਡ ਪੈ ਰਹੀ ਆ, ਉਹ ਮੱਕੀ ਉਹਨੂੰ ਕਵਰ ਕਰ ਲਏਗੀ। ਅਤੇ ਉਹ ਬਸ ਕੱਲ੍ਹ ਤੱਕ ਲੱਗ ਜਾਏਗਾ। ਉਹਦੇ ਥੱਲੇ ਜਿਹੜੇ ਬੂਟੇ ਲਿਆ ਕੇ ਪਲਾਂਟੇਸ਼ਨ ਕਰ ਦਾਂਗੇ, ਜਦੋਂ ਮੱਕੀ ਉਂਗਰ ਜਾਏਗੀ ਉਹਦੇ ਥੱਲੇ ਬੂਟੇ ਲਾ ਦਾਂਗੇ। ਉਹ ਜਿਹੜੇ ਬੂਟੇ ਟਰੇਆਂ 'ਚ ਲੱਗੇ ਹੋਏ ਆ ਉਹ ਵੱਲਾਂ ਵਾਲੇ, ਉਹ ਥੱਲੇ ਲਾ ਦਾਂਗੇ ਅਤੇ ਵੱਲਾਂ ਨੂੰ ਵੀ ਸਹਾਰਾ ਮਿਲ ਜਾਏਗਾ ਅਤੇ ਮੱਕੀ ਸਾਡੀ ਕੱਟੀ ਜਾਏਗੀ ਅਤੇ ਥੱਲੇ ਥੱਲੇ ਜਿਹੜੀ ਉਹ ਬਾਅਦ 'ਚ ਉਹਦੀ ਗੋਡੀ ਹੋ ਜਾਏਗੀ।
ਹੂੰ ਸਬਜ਼ੀ ਤੁਹਾਡੀ ਤਿਆਰ। ਹੂੰ
ਅਤੇ ਉਹ ਜਿਹੜਾ ਅਸੀਂ ਦੋ ਕਨਾਲਾਂ ਦੇ ਵਿੱਚ ਉਹ ਥੋੜ੍ਹਾ ਥੋੜ੍ਹਾ ਲਾ ਰਹੇ ਹਾਂ ਥਾਂ, ਕਰੇਲਾ, ਕਾਲੀ ਤੋਰੀ ਅਤੇ ਕੱਦੂ ਜਿਹੜੇ ਉਹ ਲਾਵਾਂਗੇ। ਬਾਕੀ ਤੁਹਾਨੂੰ ਮੈਂ ਦੱਸਿਆ ਸੀ ਕਿ ਧਨੀਆ, ਧਨੀਏ ਦੇ ਨਾਲ ਜਿਹੜਾ ਅਸੀਂ ਉਹ ਮੱਕੀ ਲਾ ਰਹੇ ਹਾਂ ਅਤੇ ਮੱਕੀ ਦਾ ਉਹ ਜਿਹੜਾ ਹੁਣ ਚੋਕ ਦਿੱਤੀ ਜਾਵੇਗੀ, ਪੰਜ ਤਰੀਕ ਨੂੰ ਚੋਕਾਂਗੇ ਉਹਨੂੰ, ਕਿਉਂਕਿ ਉਹਨੂੰ ਪਾਣੀ ਦਿੱਤਾ ਹੋਇਆ, ਫੋਲਿਆ ਹੋਇਆ, ਉਹਨੂੰ ਫੋਲ ਕੇ ਅਤੇ ਉਹਨੂੰ ਮੱਕੀ ਚੋਕਾਂਗੇ। ਉਹ ਵੀ ਤੁਹਾਨੂੰ ਵੀਡੀਓ ਵਿਖਾਵਾਂਗੇ ਕਿ ਅਸੀਂ ਇੱਕ ਧਨੀਏ ਦੀ ਫਸਲ ਦੇ ਨਾਲ ਨਾਲ ਮੱਕੀ ਵੀ ਲੈ ਰਹੇ ਹਾਂ, ਚਾਹੇ ਚਾਰੇ ਵਾਸਤੇ ਹੋ ਜੇ, ਪਾ ਕੇ ਮੱਕੀ ਤੁਸੀਂ ਕਰਨੀ ਚਾਹੋ ਤਾਂ ਪਾ ਕੇ ਉਸ ਹਿਸਾਬ ਨਾਲ ਬੀਜ ਬੀਜੋ, ਉਹੀ ਬੀਜ ਲਿਆਓ।
ਹੂੰ ਹੂੰ
ਜੇ ਪਾ ਕੇ ਵੀ ਲਾਉਣੀ ਹੈ ਤਾਂ ਪਾ ਕੇ ਵੀ ਸਵੀਟ ਕੋਰਨ ਦਾ ਲੈ ਲਓ।
ਹੂੰ
ਉਹਨੂੰ ਜਿਹੜੀ ਤੁਸੀਂ ਮ ਧਨੀਏ ਦੇ ਵਿੱਚ ਮੱਕੀ ਆ, ਉਹਨੂੰ ਤੁਸੀਂ ਬੀਜ ਚਾਹੇ ਜੇ ਤਾਂ ਪਾਕਵਾਂ ਲੈਣਾ ਵਾ ਉਹਦੇ ਵਾਸਤੇ ਸਵੀਟ ਕੋਰਨ ਵੀ ਲੈ ਸਕਦੇ ਜੇ, ਅਤੇ ਦੂਜੀਆਂ ਮੱਕੀਆਂ ਪਾਕਵੀਆਂ।
ਹੂੰ ਹੂੰ
ਜੇ ਨਹੀਂ ਚਾਰੇ ਵਾਲੀ ਆ ਤਾਂ ਚਾਰੇ ਵਾਲੀ ਚੰਗੀ ਮੱਕੀ ਲੈ ਕੇ ਤੁਸੀਂ ਉਹਦੇ ਚੋਕ ਦਿਓ, ਤਾਂ ਤੁਹਾਨੂੰ ਚਾਰਾ ਜਿਹੜਾ ਉਸ ਟਾਈਮ 'ਤੇ ਪੱਠਾ ਜਿਹੜਾ ਵਾ ਤੁਹਾਨੂੰ ਨਾਲ ਦੀ ਨਾਲ ਮੱਕੀ ਦਾ ਵੀ ਗੇਤਰਾ ਜਿਹੜਾ ਵਾ ਉਹ ਮਿਲ ਜੇਗਾ।
ਚਾਰਾ ਮਿਲ ਹੂੰ
ਉਹਦੇ ਬਾਅਦ ਫਿਰ ਤੁਸੀਂ ਦੂਜੀ ਕੋਈ ਸਬਜ਼ੀ ਵੀ ਲਗਾ ਸਕਦੇ ਹੋ। ਇਹ ਫਾਇਦਾ ਖੁਦ ਸਾਨੂੰ ਉਪਰਾਲੇ ਕਰਨੇ ਪੈਣਗੇ, ਉਪਰਾਲਿਆਂ ਦੇ ਨਾਲ ਹੀ ਤੁਹਾਨੂੰ ਜਿਹੜਾ ਕਿ ਆਪ ਤਜਰਬੇ, ਜਿਹਨੂੰ ਤਜਰਬਾ ਕਹਿੰਦੇ ਅਸੀਂ, ਤਜਰਬਾ ਘਾਟਾ ਵਾਧਾ ਨਹੀਂ।
ਤਜਰਬਾ ਮੈਂ ਨਾਲ ਨਾਲ ਮਿਹਨਤ ਦੇ ਤਜਰਬਾ ਵੀ।
ਹਾਂਜੀ, ਅਤੇ ਤਜਰਬਾ ਜਿਹੜਾ ਉਹ ਘਾਟਾ ਘਾਟਾ ਨਹੀਂ ਆ, ਕਿਉਂਕਿ ਜਦੋਂ ਵੀ ਤੁਸੀਂ ਇੱਕ ਫਸਲ ਦੇ ਨਾਲ ਦੂਜੀ ਫਸਲ ਲਾਓਗੇ ਅਤੇ ਉਹ ਫਸਲ ਜਿਹੜੀ ਹੈ ਇੱਕ ਤੁਹਾਡੀ ਪਾਕਵੀਂ ਫਸਲ ਆ, ਪੱਕੀ ਫਸਲ ਆ, ਪੱਕੀ ਫਸਲ ਦੇ ਨਾਲ ਜਿਹੜੀ ਜਿਹੜੀ ਕੱਚੀ ਫਸਲ ਲੈ ਰਹੇ ਉਹ ਤੁਹਾਡਾ ਪ੍ਰੋਫਿਟ ਆ, ਉਹ ਤੁਹਾਡੀ ਮਿਹਨਤ ਆ।
ਹੂੰ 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 ਮਿਹਨਤ
ਅਤੇ ਇਸ ਵਾਰ ਜਿਹੜਾ ਅਸੀਂ ਉਹ ਦੱਸਣੇ ਆ ਵੀ ਤੁਸੀਂ ਚਲੋ ਇਹ ਉਪਰਾਲੇ ਕਰਨੇ ਪੈਣਗੇ। ਇੱਕ ਗੱਲ ਹੋਰ ਮੈਂ ਦੱਸਣੀ ਚਾਹਾਂਗਾ ਕਿ ਇਸ ਵਾਰ ਅਸੀਂ ਖੁਦ ਨਹੀਂ ਜਿਹੜਾ ਉਹ ਨਰਸਰੀ ਆਪ ਨਹੀਂ ਤਿਆਰ ਕੀਤੀ ਜਿਹੜੀ ਪਿਆਜ਼ ਦੀ ਆ, ਉਹ ਨਰਸਰੀ ਮੇਰਾ ਦੋਸਤ ਹੀ ਆ ਅਤੇ ਉਹ ਨਰਸਰੀ ਦਾ ਹੀ ਕੰਮ ਕਰਦਾ ਵਾ ਅਤੇ ਉਹਨਾਂ ਦੇ ਕੋਲ ਹੀ ਆਪਾਂ ਕੀਤੀ।
ਹੂੰ ਬਜਾਏ
ਇਸ ਵਾਰ ਬੀਜ ਜਿਹੜਾ ਨਰਸਰੀ ਆ ਜਿਹੜੀ ਉਹਨਾਂ ਕੋਲ ਲੈ ਕੇ ਆ ਰਹੇ ਹਾਂ ਅਸੀਂ, ਅਤੇ ਅਸੀਂ ਉਹਦਾ ਖਰਚਾ ਲਿਖਾਂਗੇ ਅਤੇ ਉਹ ਫਿਰ ਵੇਖਾਂਗੇ ਕਿ ਜਿਹੜਾ ਖਰਚਾ ਵਾ ਸਾਡਾ ਉਹਨਾਂ ਦਾ ਕਿੰਨਾ ਪੈਂਦਾ ਅਤੇ ਜਿਹੜੀ ਸਾਡੀ ਖੁਦ ਪਲਾਂਟੇਸ਼ਨ ਕਰਨ ਦੀ ਆ, ਕੇਅਰ ਕਰਨ ਦੀ ਆ ਉਹਦੀ ਆ, ਸਾਨੂੰ ਕਿੰਨਾ ਖਰਚਾ ਪੈਂਦਾ ਵਾ, ਕਿਉਂਕਿ ਉਹਨਾਂ ਦੇ ਕੋਲ ਸਾਰੇ ਮਸ਼ੀਨਰੀ ਆ, ਸਾਰੇ ਬੰਦੇ ਆ, ਲੇਬਰ ਆ, ਉਹ ਕਿਉਂਕਿ ਆਲਰੇਡੀ ਕਰ ਰਹੇ ਨੇ ਅਤੇ ਉਹਨਾਂ ਕੋਲ ਸਾਰੀ ਲੇਬਰ ਆ, ਸਾਰੇ ਪ੍ਰਬੰਧ ਨੇ।
ਹੂੰ। ਪਤਾ ਨਹੀਂ। ਹੂੰ।
ਅਤੇ ਇਸ ਵਾਰ ਅਸੀਂ ਸੋਚਿਆ ਕਿ ਚਲੋ ਉਹਨਾਂ ਦੇ ਕੋਲ ਲਾ ਕੇ ਅਤੇ ਆਪਣੀ ਜਿੰਨੀ ਜਗ੍ਹਾ ਲੱਗਣੀ ਆ ਉਹਦਾ ਖੇਤੀ ਸ ਖਰਚਾ ਉਹਨਾਂ ਦੇ ਕੋਲ ਕਲੈਕਟ ਕਰ ਲਾਂਗੇ ਆਪਾਂ ਕਰਕੇ ਅਤੇ ਉਹ ਖਰਚਾ ਕਰਾਂਗੇ। ਅੱਗੇ ਤੋਂ ਅਸੀਂ ਆਪ ਖੁਦ ਪਲਾਂਟੇਸ਼ਨ ਕਰਾਂਗੇ। ਤੁਹਾਨੂੰ ਤਜਰਬੇ ਤੌਰ 'ਤੇ ਦੱਸਾਂਗੇ ਕਿ ਤੁਹਾਡਾ ਆਪ ਦਾ ਖੁਦ ਤਿਆਰ ਕਰਨ ਦਾ ਕਿੰਨਾ ਖਰਚਾ ਵਾ ਅਤੇ ਮੁੱਲ ਲੈਣ ਦਾ ਕਿੰਨਾ ਖਰਚਾ ਵਾ।
ਹੂੰ। ਮੁੱਲ ਲਗਨ
ਇਹ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕੀਤਾ ਜਾਵੇਗਾ। ਅਤੇ ਤੁਹਾਨੂੰ ਲਾ ਕੇ ਪਿਆਜ਼ ਅਤੇ ਫਿਰ ਤੁਹਾਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਇਹਦੇ ਵਿੱਚ ਆਪਣੇ ਕਮੈਂਟ, ਆਪਣੇ ਸੁਝਾਅ ਜ਼ਰੂਰ ਦਿਓ ਮੇਰੇ ਕਿਸਾਨ ਵੀਰ। ਤੁਹਾਡੇ ਸੁਝਾਵਾਂ ਦੇ ਨਾਲ ਹੀ ਸਾਨੂੰ ਹੋਰ ਉਤਸ਼ਾਹ ਮਿਲਦਾ ਵਾ ਸਾਨੂੰ ਨਵੀਂ ਵੀਡੀਓ, ਨਵੀਂ ਜਾਣਕਾਰੀ ਇਕੱਠੀ ਕਰਨ ਦਾ, ਅਤੇ ਸਾਨੂੰ ਪਤਾ ਲੱਗਦਾ ਕਿ ਸਾਡੀ ਸੁਝਾਅ ਕਿੰਨੇ ਲੋਕਾਂ ਤੱਕ ਪਹੁੰਚਿਆ।
ਕਮੈਂਟ। ਹੂੰ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।